ਇਹ ਚਾਹੂਗਾ ਕਿ ਪੰਜਾਬ ਨੂੰ ਕੰਪਲੀਟਲੀ ਡਰਗ ਫ੍ਰੀ ਕਰਤਾ ਜਾਵੇ ਇਨ ਦਾ ਸੈਂਸ ਥੈਟ ਅਵੇਲੇਬਿਲਟੀ ਆਫ ਡਰਗਸ ਔਨ ਦਾ ਸਟ੍ਰੀਟਸ ਊਡ ਬੀ ਬ੍ਰੌਟ ਟੂ ਜ਼ੀਰੋ ਇੱਕ ਹਾਈ ਲੈਵਲ ਮੀਟਿੰਗ ਚ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਜਿਹੜੀ ਹੁਣ ਤੱਕ ਦੀ ਜਿਹੜੀ ਐਕਸ਼ਨ ਹੋਇਆ ਸੀਗਾ ਉਸ ਦਾ ਰਿਵਿਊ ਕੀਤਾ ਸੀ ਤੇ ਉਸ ਤੋਂ ਬਾਅਦ ਇੱਕ ਵੈਲ ਕੰਸੀਡਰਡ ਡਿਸੀਜਨ ਲਿਆ ਗਿਆ ਹੈਗਾ ਔਨ ਦਾ ਬੇਸਿਸ ਆਫ ਅਸੈਸਿੰਗ ਦੀ ਅਵੇਲੇਬਿਲਟੀ ਆਫ ਡਰਗਸ ਇਨ ਦਾ ਸਟ੍ਰੀਟ ਟੂਡੇ ਔਲ ਓਵਰ ਦੀ ਸਟੇਟ And the uh, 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 means required to achieve uh, uh, Punjab Police has a glorious and proud tradition. Time and again, Punjab Police has pulled out the state with courage and determination out of severe crises. So, we have asked all the field police officers, the SSPs and CPs, to lead this campaign personally from the front so that truly Punjab can be made Nashamukh uh, and completely free from drugs ssps and cps have been directed to plan and execute whatever necessary measures are to be taken and fix a target date at own level, but not later than 31st may. the objective is that uh, to cut all the supply lines before 31st may and by which their area would be completely drug-free. a uh, rigorous jada field assessment is to be conducted using intelligence, other sources, to determine what is the actual uh, ground reality after 31st May. So, those mm -hmm. uh, officers Changa perform, karenge, changa kam karenge, their good work will be rewarded. And uh, the officers who give false uh, claims, or if their performance is not up to the mark, then accountability and responsibility would be fixed as per the jurisdictions. Uh, in a very professional way, ਇਹ ਜਿਹੜਾ ਏਮ ਹੈਗਾ ਕਿ ਪੰਜਾਬ ਪੁਲਿਸ ਇਸ ਨੂੰ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਚੀਵ ਕਰੂਗੀ ਸੋ ਸਾਡਾ ਫੋਕਸ ਕੋਈ ਫਿਗਰ ਬੇਸ ਟਾਰਗੇਟਸ ਨਹੀਂ ਹੈ ਸਾਡਾ ਫੋਕਸ ਹੈਗਾ ਕੰਪਲੀਟ ਬ੍ਰੇਕਿੰਗ ਆਫ ਸਪਲਾਈ ਚੇਨਸ ਟੂ ਮੇਕ ਡਰੱਗਸ ਅਨ ਅਵੇਲੇਬਲ ਇਨ ਦਾ ਸਟੇਟ ਸੋ ਇਸ ਦੇ ਵਿੱਚ ਥਰੂ ਇਨਫੋਰਮੇਸ਼ਨ ਥਰੂ ਇੰਟਰੋਗੇਸ਼ਨ ਜਿਸ ਨੂੰ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇजेस ਕਹਿੰਦੇ ਹੈਗੇ ਸੋ ਐਂਟਾਇਰ ਨੈਟਵਰਕਸ ਆਰ ਟੂ ਬੀ ਅਨਮਾਸਕਡ ਅਨਵੇਲਡ ਐਂਡ ਜਿਹੜੇ ਜਿਹੜੇ ਬੰਦੇ ਉਸ ਦੇ ਵਿੱਚ ਫਿਗਰ ਹੁੰਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਜਿਹਦਾ ਟ੍ਰਿਨ ਪਰਪਸ ਹੈਗਾ ਕਿ ਇੱਕ ਤੇ ਜਿਹੜੇ ਸਟਰੀਟ ਲੈਵਲ ਤੇ ਜਿਹੜੇ ਸਪਲਾਈ ਕਰ ਰਹੇ ਹੈਗੇ ਜਿਹੜੇ ਪੈਡਲਰਸ ਐਂਡ ਸਪਲਾਈਅਰਸ ਤੇ ਜਿਹੜੇ ਵੱਡੇ ਜਿਹੜੇ ਜਿਸ ਨੂੰ ਅਸੀਂ ਡਰਗ 빅 ਫਿਸ਼ ਤੇ ਡਰਗ ਸ਼ਾਰਕਸ ਕਹਿੰਦੇ ਆ ਤੇ ਉਹਨਾਂ ਤੇ ਸ਼ਿਕੰਜਾ ਕਸਿਆ ਜਾਊਗਾ ਤੇ ਇੱਕ ਬੜਾ ਇਫੈਕਟਿਵ ਤਰੀਕਾ ਜਿਹੜੀ ਹੈ ਪੰਜਾਬ ਗਵਰਨਮੈਂਟ ਦੀ ਜਿਹੜੀ ਡਰਗ ਸੇਫ ਪੰਜਾਬ ਡਰਗ ਹੈਲਪਲਾਈਨ ਹੈਗੀ ਇਸ ਦੇ ਵਿੱਚ ਜਿਹੜੀ ਟਿਪਸ ਆਂਦੀਆਂ ਇਸ ਦੀ ਹੁਣ ਅਸੀਂ ਡੇਲੀ ਮਾਨੀਟਰਿੰਗ ਸ਼ੁਰੂ ਕੀਤੀ ਹੈ ਇਨਫੈਕਟ ਸੀਐਮ ਸਾਹਿਬ ਪਰਸਨਲੀ ਚੈੱਕ ਕਰਦੇ ਹੈਗੇ ਕਿ ਕਿੰਨੇ ਐਫਆਈਆਰ ਇਸ ਦੇ ਦਰਜ ਹੋ ਗਏ ਕਿੰਨੇ ਜਿਹੜੇ ਹੈਗੇ ਰਿਜ਼ਲਟ ਕੀ ਹੋਇਆ ਕਿੰਨੀ ਗ੍ਰਿਫਤਾਰੀਆਂ ਹੋਈਆਂ ਸੋ ਇੱਕ ਬੜਾ ਇਫੈਕਟਿਵ ਮੈਕੈਨਿਜ਼ਮ ਸਾਬਿਤ ਹੋ ਰਿਹਾ ਹੈ ਜਿਹੜੀ ਪਬਲਿਕ ਫੀਡਬੈਕ ਤੇ ਟੇਕਿੰਗ ਐਕਸ਼ਨ ਅਗੇਂਸਟ ਦ ట్రాਫਿਕਿੰਗ ਐਕਟ ਸਟਰੀਟ ਲੈਵਲ ਤੇ ਦੂਜਾ ਜਿਹੜਾ ਸਾਡਾ ਜਿਹੜਾ ਮੈਕੈਨਿਜ਼ਮ ਹੈਗਾ ਉਹ ਇੱਕ ਬ੍ਰੇਕਿੰਗ ਦੀ ਫਾਈਨੈਂਸ਼ੀਅਲ ਬੈਕਬੋਨ ਆਫ ਡਰਗਸ ਸਮਕਲਿੰਗ ਬੇਸਿਕਲੀ ਵੀ ਆਰ ਫੋਕਸਿੰਗ ਔਨ 3 ਐਸਪੈਕਟਸ ਕਿ ਇੱਕ ਤੇ ਜਿਹੜੇ ਹਵਾਲਾ ਨੈਟਵਰਕਸ ਹੈਗੇ ਉਹਨਾਂ ਨੂੰ ਡਿਸਮੈਂਟਲ ਕੀਤਾ ਜਾਵੇ ਅਸੀਂ ਇਸ ਯੁੱਧ ਨਸ਼ਾ ਵਿਰੋਧ ਦੇ ਵਿੱਚ 31 ਜਿਹੜੇ ਵੱਡੇ ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈਗੇ 8 ਕਰੋੜ ਤੋਂ ਜ਼ਿਆਦਾ ਜਿਹੜਾ ਹਵਾਲਾ ਮਨੀ ਜਿਹੜਾ ਹੈਗਾ ਉਹ ਉਹ ਸੀਜ਼ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਜਿਹੜੇ ਪਾਕ ਸਮਗਲਰਸ ਜਿਹੜੇ ਇੰਡੀਅਨ ਜਿਹੜੇ ਹਵਾਲਾ ਆਪਰੇਟਰਸ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਦੂਜਾ ਜਿਹੜਾ ਸਾਡਾ ਮੇਨ ਜਿਹੜਾ ਉਹ ਹੈਗਾ ਉਹ 68 ਐਫ ਦੇ ਵਿੱਚ ਪ੍ਰਾਪਰਟੀਆਂ ਜਿਹੜੀਆਂ ਫ੍ਰੀਜ਼ ਕੀਤੀਆਂ ਤੇ ਥਰਡ ਜਿਹੜਾ ਐਸ ਸੱਚ ਜਿਹੜੇ ਇਲੀਗਲ ਇਲੀਗਲੀ ਕੰਸਟਰਕਟਿਡ ਜਿਹੜੀ ਪ੍ਰਾਪਰਟੀਆਂ ਗਵਰਨਮੈਂਟ ਲੈਂਡ ਤੇ ਜਾਂ ਇਨਕ੍ਰੋਚਮੈਂਟ ਹੈ ਜਿੱਥੇ ਕਿਤੇ ਬਿਲਡਿੰਗ ਬਾਇਲॉज ਦੀ ਵਾਇਲੇਸ਼ਨ ਹੈਗੀ ਉਸ ਦੇ ਵਿੱਚ ਜਿਹੜੀ ਕਨਸਰਨਡ ਜਿਹੜੀ ਸਿਵਲ ਅਥਾਰਟिटीज ਹੈਗੀ ਉਹ ਦੇ ਆਇਡੈਂਟੀਫਾਈ ਦੀ ਬੈਕਗਰਾਉਂਡ ਚੈੱਕ ਕਰਕੇ ਕਿ ਉਹਨਾਂ ਦੇ ਵਿੱਚੋਂ ਕਿਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਵਿੱਚ ਕੇਸਿਸ ਕਰਛੇਗੇ ਸੋ ਉਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਉਹ ਐਸ ਪਰ ਲਾ ਡਿਮੋਲਿਸ਼ ਕੀਤੀਆਂ ਜਾ ਰਹੀਆਂ ਪ੍ਰੀਵੈਂਟਿਵ ਡਿਟੈਂਸ਼ਨ ਜਿਹੜਾ ਪੇਟ ਐਨਡੀਪੀਐਸ ਐਕਟ ਹੈਗਾ ਉਸ ਦੇ ਅੰਦਰ ਜਿਹੜੇ ਵੱਡੇ ਡਰੱਗ ਸਮਕਲਰ ਹੈਗੇ ਉਹਨਾਂ ਦੀ ਪ੍ਰ ਤੇ ਇਨ ਫੈਕਟ ਵੈਰੀ ਰੀਸੈਂਟਲੀ ਟ੍ਰਾਂਸਫਰ ਆਫ ਪ੍ਰिजनर्स ਐਕਟ ਹੈਸ ਬੀਨ ਨੋਟੀਫਾਈਡ ਬਾਈ ਦੀ ਪੰਜਾਬ ਗਵਰਨਮੈਂਟ ਆਫਟਰ ਇਟਸ ਪਾਸਿੰਗ ਬਾਈ ਦੀ ਪੰਜਾਬ ਵਿਧਾਨ ਸਭਾ ਐਂਡ ਟੂ ਪ੍ਰੈਜ਼ੀਡੈਂਸ਼ੀਅਲ ਐਸੈਂਟ ਹੈਸ ਬੀਨ ਰੀਸੀਵਡ ਸੋ ਵੀ ਵਿਲ ਆਲਸੋ ਐਗਜ਼ਾਮਿਨ ਇਨ ਕੰਸਲਟੇਸ਼ਨ ਵਿਦ ਅਦਰ ਸਟੇਟਸ ਕਿ ਕਿਹੜੇ ਸਾਡੇ ਇਸ ਤਰ੍ਹਾਂ ਦੇ ਜਿਹੜੇ ਮਲਜ਼ਮ ਹੈਗੇ ਜਿਨ੍ਹਾਂ ਨੂੰ ਸਟੇਟ ਤੋਂ ਬਾਹਰ ਰੱਖਿਆ ਜਾਵੇ ਇਵਨ ਡਿਊਰਿੰਗ ਟ੍ਰਾਇਲ ਸੋ ਥੈਟ ਇੱਕ ਡੈਟਰੈਂਸ ਹੋਵੇਗਾ ਜਿਹੜਾ ਸੈਕਸ਼ਨ 64 ਐਂਡ ਪੀ ਐਸ ਐਕਟ ਦਾ ਹੈਗਾ ਉਸ ਦਾ ਬੜਾ ਕਾਰਗਰ ਇਸਤੇਮਾਲ ਹੁਣ ਕੀਤਾ ਜਾ ਰਿਹਾ ਹੈਗਾ ਫॉर ਜਿਹੜੇ ਸਮਾਲ ਕਿਉਂਕਿ ਐਸ ਅਰਲੀਅਰ ਸੈਡ ਕਿ ਥਿਸ ਵਾਰ ਅਗੇਂਸਟ ਡਰਗਸ ਇਜ਼ ਨਾਟ ਅਬਾਊਟ ਨੰਬਰਸ ਇਟ ਇਜ਼ ਨਾਟ ਅਬਾਊਟ ਵੀ ਆਰ ਨਾਟ ਗਿਵਿੰਗ ਐਨੀ ਟਾਰਗੇਟਸ ਟੂ ਐਨੀ ਆਫੀਸਰ ਇਟ ਇਜ਼ ਅਬਾਊਟ ਕੁਆਲਿਟੇਟਿਵਲੀ ਬ੍ਰਿੰਗਿੰਗ ਡਾਊਨ ਦੀ ਅਵੇਲੇਬਿਲਟੀ ਆਫ ਡਰਗਸ ਔਨ ਦਾ ਸਟਰੀਟਸ ਸੋ ਇਸ ਲਈ ਜਿਹੜੇ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਉਹਨਾਂ ਪ੍ਰਤੀ ਸਾਡਾ ਰਵਈਆ ਕੰਪੈਸ਼ਨੇਟ ਹੈ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਸਪੈਸ਼ਲ ਹਿਦਾਇਤ ਹੋਈ ਹੈ ਕਿ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਵੀ ਉਹਨਾਂ ਨੂੰ ਬੁੱਕ ਕਰਨ ਦੀ ਬਜਾਏ ਉਹਨਾਂ ਨੂੰ ਜਿਹੜਾ ਹੈਗਾ 64 एएनडीपीएस एक्ट ਦਾ ਵਰਤੋਂ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਲਈ ਐਡਮਿਟ ਕੀਤਾ ਜਾਵੇ देयर इज जीरो ਟੋਲਰੈਂਸ ਫॉर एनी ਯੂਜ਼ ਆਫ ਫੋਰਸ ਅਗੇਂਸਟ ધ ਪੁਲਿਸ ਸੋ ਯੂজিং ਐਟ ਮੋਸਟ ਰੈਸਟ੍ਰੇਂਟ ਵੈਨੈਵਰ ਅ ਡਰਗ ਸਮਗਲਰ অর ਐਨੀ ਅਦਰ ਕ੍ਰਿਮੀਨਲ ਜੇ ਉਹ ਪੁਲਿਸ ਤੇ ਫਾਇਰ ਕਰਦੇ ਹੈਗੇ ਤੇ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਫਾਇਰਸ ਬੈਕ ਬਿਕਾਜ਼ ਜਿਹੜੀ ਹੈ ਡਰਾਈਵ ਅਗੇਂਸਟ ਡਰੱਗਸ ਹੈਗੀ ਇਸ ਦੇ ਵਿੱਚ ਜਿਹੜਾ ਹੈਗਾ देयर विल बी नो ਜਿਹੜਾ ਹੈਗਾ ਕੋਈ ਕੋਤਾਹੀ ਨਹੀਂ ਕੀਤੀ ਜਾਊਗੀ ਇੱਕ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਡੂ ਟੂ ਮੈਟੀਕੁਲਸ ਇਨਵੈਸਟੀਗੇਸ਼ਨ ਐਂਡ ਮਾਨਿਟਰਿੰਗ ਆਰ ਐਨਟੀਫ ਚੀਫ ਮਿਸਟਰ ਕੁਲਦੀਪ ਸਿੰਘ ਇਜ਼ ਹੇਅਰ ਬਿਲਾਤ ਕਿਸ਼ੋਰ ਜੀ ਹੈਗੇ ਸੋ ਪੰਜਾਬ ਹੈਜ਼ ਅਚੀਵਡ 90% ਕਨਵੈਕਸ਼ਨ ਰੇਟ ਇਨ ਦੀ ਐਨਡੀਪੀਐਸ ਐਕਟ ਇਨ ਦੀਸ ਸਿンス ਮਾਰਚ 1 ਇਨ ਇਨ ਦੀ ਵਾਰ ਅਗੇਂਸਟ ਡਰੱਗਸ ਸਾਡੇ ਜਿਹੜੇ ਜਿਹੜੀ ਐਫ ਆਈ ਆਰਾਂ ਹੈਗੀਆਂ ਆਈ ਜਸਟ ਕਮ ਬੈਕ ਐਂਡ ਗਿਵ ਯੂ ਦਾ ਫਿਗਰਸ ਵੀ ਹੈਵ ਵੀ ਹੈਵ ਅਚੀਵਡ 89.ਸਮਥਿੰਗ ਜਿਹੜੀ ਆਊਟ ਆਫ 836 ਡਿਸਾਈਡਡ ਕੇਸਸ 744 ਕੇਸਾਂ ਦੇ ਵਿੱਚ ਕਨਵਿਕਸ਼ਨ ਹੋਈ ਹੈ ਡੀ ਪੀਐਸ ਐਟ ਜੇ ਸਿੰਸ ਮਾਰਚ 1 ਜਿਸ ਦੇ ਵਿੱਚ 144 ਲੋਕਾਂ ਨੂੰ 10 ਸਾਲ ਤੋਂ ਜ਼ਿਆਦਾ ਦੀ ਪਨਿਸ਼ਮੈਂਟ ਹੋਈ ਹੈ so then uh, more than 10 years imprisonment has been awarded to 144 persons out of the uh, 744 who have been convicted sada uh, focus second line of defense nu strengthen karan te hega because jede drones de through jede drugs aunde hege ve unna te कारगर action kita jaave te ek scientific investigation karke forward te backward linkages nu expose kita jaave so that drug networks are taken to the logical conclusion ਹੁਣ ਤੱਕ ਮਾਰਚ 1 ਤੋਂ ਅਨਵਰਡਸ 4659 ਐਫਆਈਆਰ ਅੰਡਰ ਦੀ ਐਨਡੀਪੀਐਸ ਐਕਟ ਹੈਵ ਬੀਨ ਰਜਿਸਟਰਡ 7414 ਪਰਸਨਸ ਹੈਵ ਬੀਨ ਅਰੈਸਟਡ ਇਸ ਦੇ ਵਿੱਚ 1877 ਜਿਨ੍ਹਾਂ ਨੂੰ ਅਸੀਂ ਬਿਗ ਫਿਸ਼ ਕਹਿੰਦੇ ਜਿਨ੍ਹਾਂ ਦੀ ਬੈਕਗ੍ਰਾਉਂਡ ਹੈਗੀ ਕਮਰਸ਼ੀਅਲ ਸੀਜ਼ਰਸ ਦੀ ਪਹਿਲੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਡਰਗ ਰੈਕਟਸ ਦੇ ਜਿਹੜੇ ਬੰਦੇ ਇਨਵੋਲਵ ਸੀਗੇ ਸੋ ਅ ਸਬਸਟੈਂਸ਼ੀਅਲ ਪੋਰਸ਼ਨ ਆਫ ਦੀ ਪਰਸਨਸ ਬੀਇੰਗ ਅਰੈਸਟਡ ਆ ਰਿਨਵੋਲਵਿੰਗ ਕਮਰਸ਼ੀਅਲ ਕੁਆਂਟੀਟੀ ਜਿਹੜੇ ਬਿਗ ਫਿਸ਼ ਹੈਗੇ ਸਾਡਾ ਟਾਰਗੇਟ ਜਿਹੜਾ ਹੈਗਾ ਜਿਹੜੇ ਵੱਡੇ ਜਿਹੜੇ ਟਰੈਫਿਕਰਸ ਹੈਗੇ ਉਹਨਾਂ ਤੇ ਫੋਕਸ ਕੀਤਾ ਜਾਂਦਾ ਹੈ ਰਿਕਵਰੀ ਸਾਡੀ 297 ਕਿਜੀ ਹਿਰੋਇਨ ਦੀ 10000 ਕਿਜੀ ਪੋਪੀ ਹਸ 153 ਕਿਜੀ ओपीਐਮ 95 ਕਿਜੀ ਗਾਂਜਾ 21 ਲੱਖ 77000 ਟੈਬਲੈਟਸ ਕੈਪਸੂਲ ਪिल्स ਤੇ 8 ਕਰੋੜ ਡਰਗ ਮਨੀ ਸਾਡਾ ਇੱਕ ਫੋਕਸਡ ਇੱਕ ਕੈਸੋ ਜਿਹੜੇ ਅਸੀਂ ਡਰਗ ਹੌਟਸਪੌਟਸ ਤੇ ਕਰ ਰਹੇ ਹੈਗੇ ਅਸੀਂ 755 ਡਰਗ ਹੌਟਸਪੌਟਸ ਪੂਰੀ ਸਟੇਟ ਦੇ ਵਿੱਚ ਆਇਡੈਂਟੀਫਾਈ ਕੀਤੇ ਹੈਗੇ ਐ ਸਪੈਸ਼ਲੀ ਔਨ ਡਰਗ ਹੌਟਸਪੌਟਸ ਜਿਹੜੀ ਐਫ ਆਈ ਆਰ ਆ ਮੈਂ 465 ਨੰਬਰ ਦੱਸਿਆ ਸੀ ਇਹਦੇ ਵਿੱਚ 1264 ਐਫ ਆਈ ਆਰ ਡਰਗ ਹੌਟਸਪੌਟਸ ਦੇ ਵਿੱਚ ਹੋਏ ਨੇ ਤੇ 1774 ਗ੍ਰਿਫਤਾਰੀਆਂ ਡਰਗ ਹੌਟਸਪੌਟਸ ਤੋਂ ਹੋਈਆਂ ਸੋ ਉਹ ਜਿੱਥੇ ਡਰਗ ਜਿਆਦਾ ਜਿਹੜੇ ਜਿਹਨਾਂ ਦੀ ਅਵੇਲੇਬਿਲਟੀ ਸੀਗੀ ਜਾਂ ਜਿੱਥੇ ਵਿਕਦੇ ਸੀਗੇ ਸਾਡਾ ਫੋਕਸ ਸਪੈਸ਼ਲ ਫੋਕਸ ਔਨ ਏਰੀਆਸ ਤੇ ਰਿਹਾ ਹੈਗਾ 908 targeted and focused casho operations have been conducted in the state so far including ਜਿਹੜੇ ਸਟੇਟ ਵਾਈਡ ਵੱਡੇ ਆਪਰੇਸ਼ਨਸ ਤੇ ਡਿਸਟ੍ਰਿਕਟ ਲੈਵਲ ਦੇ ਜਾਂ ਰੇਂਜ ਲੈਵਲ ਦੇ ਜਿਹੜੇ ਆਪਰੇਸ਼ਨਸ ਉਹ ਵੀ ਵਿੱਚ ਇਨਕਲੂਡਡ ਹੈਗੇ 73 ਪੀਓਸ 10 ਬੇਲ ਜੰਪਰਸ ਤੇ ਇੱਕ ਪੈਰੋਲ ਜੰਪਰ ਅਸੀਂ ਅਰੈਸਟ ਕੀਤਾ ਹੈਗਾ ਤੇ ਜਿਹੜੀ ਸੇਫ ਪੰਜਾਬ ਦੀ ਡਰਗ ਹੈਲਪ ਲਾਈਨ ਹੈ ਉਸ ਦੇ ਵਿੱਚ ਤਕਰੀਬਨ 4000 ਟਿਪਸ ਜਿਹੜੀਆਂ ਰਿਸੀਵ ਹੋਈਆਂ ਸੀ ਜਿਸ ਦੇ ਵਿੱਚ 503 ਐਫ ਆਈ ਆਰਸ ਦਰਜ ਹੋਈਆਂ ਐ ਤੇ 659 ਪਰਸਨਸ ਹੈਵ ਬੀਨ ਅਰੈਸਟਡ based solely on tips received from the people public which means a large number of arrests are based on tips received from a totally anonymous tareeke nal jehdiya tips sade kol aundiyan jehdi identity of the person informant is not disclosed to the concerned police te jeithe koi shikayat hondi local police di oh anti f to ya kisi dooji unit to us di verification karai jandi hai in the interest of transparent investigation illegally acquired properties of 81 drug smugglers which is worth 33 crores has been frozen under 68f ndps act 2614 so awareness programs te 274 sampark meetings jaddiyan hun tak they have been held in the uh, in the pipeline we have uh, two ambitious projects ik te jada special special ndps act cases jade uh, establish karan da asi vese the uh, government had taken up with the central government for but state government is uh, actively examining our proposal assi tndps exclusive courts hun ta ki hunda hai jehde existing courts hage unna nu ndps act da kaam pitta janda hai. so the judicial system is also overburden so we have requested the state government to establish 30 uh, exclusive ndps act cases te manyog high court di concurrence lain to baad state government iste 22.8 crore ਜਿਹੜਾ ਐਨੂਅਲ ਖਰਚਾ ਆਊਗਾ ਔਨ ਸੈਟਿੰਗ ਅਪ ðiਸ ਸਪੋਰਟਸ ਸੋ ਦਾ ਦਾ ਪ੍ਰੋਪੋਜ਼ਲ ਇਜ਼ ਅੰਡਰ ਐਕਟਿਵ ਕਨਸਿਡਰੇਸ਼ਨ ਤੇ ਦੂਜਾ ਅਸੀਂ ਇੰਡੋਪਾਕ ਬਾਰਡਰ ਤੇ ਵੀ ਜਿਹੜਾ ਸਾਡੇ ਐਂਟੀ ਡਰੋਨ ਸਿਸਟਮਸ ਹੈਗੇ ਉਹ ਅਸੀਂ ਟੈਸਟ ਕਰ ਲਏ ਹੈਗੇ ਸਾਡੇ ਆਫਸਰਸ ਨੇ ਐਮ ਐਚ ਏ ਦਿੱਲੀ ਉਹਨਾਂ ਨਾਲ ਮੀਟਿੰਗਸ ਵੀ ਕਰ ਲੀਆਂ ਸੋ ਵੈਰੀ ਸੂਨ ਵੀ ਐਕਸੈਪਟ ਬਾਏ ਸੈਪਟੈਂਬਰ ਅਕਤੂਬਰ ðiਸ ਈਅਰ ਸੋ ਪੰਜਾਬ ਵਿਲ ਬੀ ਇਨਸਟਾਲਿੰਗ ਐਂਟੀ ਡਰੋਨ ਸਿਸਟਮਸ ਔਨ ਦਾ ਸੈਕੰਡ ਲਾਈਨ ਆਫ ਡਿਫੈਂਸ ਇਨ ਕੋਆਰਡੀਨੇਸ਼ਨ ਵਿਦ ਅ ਪੀਐਸ I'll request for